ਠੀਕ ਆ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਮੀਰਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਦੋਸਤੋ। ਅਮਰਕੋਟ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਅਮੀਰਕੇ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ। ਤੇ ਵਲਟੋਹੇ ਦੀ ਦੂਰੀ ਥੋੜ੍ਹੀ ਹੈਗੀ ਆ, ਕੋਈ 5-4 ਕਿਲੋਮੀਟਰ ਵਲਟੋਹੇ ਪਿੰਡ ਦੀ ਦੂਰੀ ਆ। ਤੇ ਅੱਜ ਵੀਰ ਬੂਟੇ ਦੇ ਕੋਲੇ ਪਹੁੰਚੇ ਆ ਦੋਸਤੋ, ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਐਨੀਮਲ ਦਿਖਾ ਦਾਂਗੇ। ਇੱਕ ਫੁੱਲ ਵੱਡੀ ਵਜਨਦਾਰ ਜਿਹੜੀ ਮੱਝ ਦਿਖਾਵਾਂਗੇ, ਇੱਕ HF ਤੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਵਹਿੜ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਦੋ ਪਸ਼ੂ ਜਿਹੜੇ ਆ ਤਾਜ਼ੇ ਸੂਈ ਸਵਾਈ ਆ, ਇੱਕ ਬਿਲਕੁਲ ਟੁੱਕੀ ਤਿਆਰੀ ਦੇ ਵਿੱਚ, ਤੀਜੇ ਨੰਬਰ ਤੇ ਇੱਕ ਤੁਹਾਨੂੰ ਜਿਹੜੀ ਦੋਸਤੋ ਵੱਛੀ ਦਿਖਾ ਦਾਂਗੇ। ਤੇ ਪੂਰੀ ਇਨਫੋਰਮੇਸ਼ਨ ਆਪਾਂ ਵੀਰ ਬੂਟੇ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ 11 ਜੂਨ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ 3:30 ਵਜੇ ਦਾ ਸ਼ਾਮ ਦਾ ਸਮਾਂ ਹੈਗਾ। ਤੇ ਐਨੀਮਲ ਜਿਹੜੇ ਦੋਸਤੋ ਪਸੰਦ ਆਉਣਗੇ, ਤਸੱਲੀ ਤੁਸੀਂ ਕਰਨੀ ਆ, ਘਰ ਵਿਜ਼ਿਟ ਕਰਕੇ ਚੁਆਈ ਤੁਸੀਂ ਕਰ ਲਿਓ, ਠੀਕ ਆ। ਤੇ ਆਓ ਕਰਦੇ ਆ ਗੱਲਬਾਤ ਵੀਰ ਬੂਟੇ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਆ ਜਾਓ ਜੀ। ਟੈਂਕ ਬਾਈ, ਕੀ ਹਾਲ ਨੇ?
ਵਧੀਆ ਜੀ।
ਕਾਇਮ ਹੈ?
ਟੈਂਕ ਦੇ ਨਾਲ ਹੀ ਆ ਟੈਂਕ ਕਾਇਮ ਰਹਿੰਦਾ। ਸੰਧੂ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਬੂਟੇ, ਠੀਕ ਠਾਕ ਹੋ?
ਹਾਂ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਠੀਕ ਆ, ਹੋਰ ਸੁਣਾਓ ਕਿਵੇਂ ਆ, ਚੱਲੀ ਜਾਂਦੇ ਕੰਮ ਕਾਰ?
ਵਧੀਆ ਵਧੀਆ। ਹਾਂਜੀ ਹਾਂਜੀ, ਬਸ ਕੰਮ ਕਰ, ਬਸ ਤਿਆਰੀਆਂ ਆ ਗਏ।
ਝੋਨਿਆਂ ਦੀਆਂ ਤਿਆਰੀਆਂ ਅੱਜ ਕੱਲ੍ਹ ਫਿਰ?
ਟੈਂਕ ਮੈਂ ਤਾਂ ਵੱਟਾਂ ਹੀ ਪਾਉਂਦੇ ਰਹੇ ਆ।
ਅੱਛਾ,
ਡੰਗਰਾਂ ਨੂੰ ਸਾਤੋਂ ਹੋਏ ਵੀ ਲਿਬੜੇ ਤਿਬੜੇ ਰਹਿ ਗਏ, ਨਵਾਏ ਨੂੰ ਵੀ ਗਏ।
ਠੀਕ ਆ। ਤੁਹਾਡੀ ਟਰੈਕਟਰ ਤੇ ਡਿਊਟੀ ਤੇ ਟੈਂਕ ਦੀ ਵੱਟਾਂ ਤੇ?
ਹਾਂ, ਟੈਂਕ ਦੀ ਵੱਟਾਂ ਦੇ।
ਲਓ ਵੀ,
ਇਹ ਫਿਰ ਵੱਡੇ ਕੰਮ ਦਾ ਟੈਂਕ ਹੀ ਸਾਂਭਦੇ ਆ।
ਬਿਲਕੁਲ, ਕੋਈ ਨੱਕੇ ਨੂੰ ਕੋਈ ਟੁੱਟਣ ਵਾਲੇ ਕੰਮ ਤਾਂ ਦਰਿਆ ਤਾਂ ਇਹਨਾਂ ਨੇ ਡੱਕਣੇ ਆ।
ਹਾਂਜੀ, ਬਸ ਬਸ ਰਾਸਤੇ ਤੋੜੇ ਭਰ ਭਰ ਵਾਧੂ ਕਰਤੇ ਆ।
ਹੈਂ, ਦਰਿਆ ਇਹਨਾਂ ਨੇ ਡੱਕਣੇ ਆ।
ਹਾਂਜੀ ਹਾਂਜੀ,
ਆਹੋ, ਤੇ ਬਾਕੀ ਚਲੋ ਬਹੁਤ ਵਧੀਆ। ਤੇ ਅੱਜ ਬਾਈ ਬੂਟੇ ਵੀਰ ਪਸ਼ੂ ਤਿੰਨ ਵਿਕਾਊ ਆ, ਤੇ ਤਿੰਨਾਂ ਦੇ ਵਿੱਚੋਂ ਦੋ ਤਾਂ ਬਿਲਕੁਲ ਨਗ ਸੋਏ ਸੋਏ ਆ।
ਤਿੰਨ ਆ ਜੀ ਸੰਧੂ ਸਾਹਿਬ। ਹਾਂ, ਉਹ ਗੱਭਣ ਹੈ, ਪਹਿਲਾਂ ਨੂੰ ਬੈਠ ਆ।
ਹਾਂ, ਪਹਿਲਾਂ ਵੱਛੀ ਵਿਖਾਵਾਂਗੇ ਆਪਾਂ, ਉਹ ਗੱਭਣ।
ਹਾਂਜੀ ਹਾਂਜੀ ਹਾਂਜੀ। ਆਹ ਸੰਧੂ ਸਾਹਿਬ ਸੂਈ ਨੂੰ ਚੌਥਾ ਦਿਨ ਜੇ।
ਤੇ ਅੱਛਾ ਜੀ,
ਹਾਂ, ਇਹ ਸਾਹੀਵਾਲ ਆਂਦੀ ਕ੍ਰਾਸ ਚ, ਇਹ ਆਪਣੀ HF cross ਆਈ ਦੀ।
ਠੀਕ ਆ ਜੀ। HF cross Sahiwal, ਠੀਕ ਹੈ ਜੀ।
ਹਾਂ, ਬਸ ਸੂਈ ਆ।
ਤੇ ਸੂਈ ਤਾਜ਼ੀ ਆ?
ਹਾਂ, 4 ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਠੀਕ ਆ ਜੀ।
ਠੰਡੀ ਧੀਰੀ ਬਹੁਤ ਜ਼ਿਆਦੀ ਬੈਠ ਹੈ। ਹਾਂਜੀ, ਆ ਤਾਜੀ ਤਾਜੀ
ਤਾਜ਼ੀ ਸੂਈ ਆ ਦੋਸਤੋ, ਤੇ 4 ਦਿਨ ਦਾ ਸਮਾਂ ਹੋ ਗਿਆ, ਤੇ ਬੌਲੇ 'ਚ ਤੁਸੀਂ ਮੰਨ ਸਕਦੇ ਹੋ, ਠੀਕ ਆ। ਤੇ ਬੌਲੇ ਤੋਂ ਬਾਅਦ ਸ਼ਾਇਦ ਦੁੱਧ ਤੇ ਵੀ ਆ ਗਿਆ ਪਸ਼ੂ, ਕੋਈ ਚੌਥੇ ਪੰਜਵੇਂ ਦਿਨ ਆ ਜਾਂਦਾ। ਤੇ ਆਹ ਥਣ ਭਾਂਡਾ ਇੱਕ ਵਾਰੀ ਮੈਂ ਤੁਹਾਨੂੰ ਤਸੱਲੀ ਨਾਲ ਦਿਖਾਉਣਾ। ਤੇ ਸੂਆ ਵੀਰ ਦੂਜਾ ਕਿ ਤੀਜਾ?
ਪੋਲੀ ਪਾਲੀ ਠੰਡੂ ਸੰਧੂ ਸਾਹਿਬ ਦੇਖੋ ਹੈ,
ਆਹ ਵੇਖੋ
ਕੋਈ ਚੱਕਰ ਨਹੀਂ ਗਾ ਉਹ ਲੈਣੂਗਾ।
ਵੀ ਸੀਲ ਸਾਊ ਵੀ ਪੂਰੀ ਹੈ ਵੀ ਦੋਸਤੋ।
ਸੀਲ ਸਾਹਿਬ ਪੂਰੀ।
ਇੱਕ ਹੁੰਦਾ ਵੀ ਨਾਰਮਲੀ ਥੋੜ੍ਹਾ ਜਿਹਾ ਹੱਥ ਲਾ ਕੇ ਦਿਖਾਉਣਾ ਵੀ ਆ, ਜਦੋਂ ਮਰਜ਼ੀ ਬਹਿ ਕੇ ਚਵਾਈ ਕਰਨ ਬਹਿ ਜਾਓ ਇਹੋ ਜਿਹੇ ਪਸ਼ੂ ਦੇ ਥੱਲਿਓ।
ਹਾਂਜੀ
ਤੇ ਵੇਣ ਬੂਣ ਤੁਸੀਂ ਵੇਖੋ, ਐਨ ਮੋਟੇ ਰੱਸੇ ਵਾਂਗੂ ਬਿਲਕੁਲ ਵਲ ਖਾਂਦੀ ਹੋਈ ਵੇਣ। ਤੇ ਫੇਸ ਕੁਆਲਿਟੀ ਜਿਹੜੀ ਆ ਆ ਜੇ
ਸੰਧੂ ਸਾਹਿਬ, ਜੇ ਆਪਾਂ ਆਖੀਏ ਨਾ ਬੜੇ ਸਾਂਭ ਚੋਂ ਆਈ ਆ, ਸਾਂਭ ਕੇ ਬੇਕਾਰ ਸਾਂਭ ਚੋਂ ਆਈ ਆ।
ਆ।
ਇਹ ਗੋਹਾ ਹੀ ਮਹ ਲਾਇਆ ਨੇ ਟਿੰਕੂ ਨੇ ਦਾ ਬੜਾ ਜਾ ਜੰਮਿਆ ਪਿਆ ਥੱਲੇ ਨਾ, ਜੇ ਵੀਰ ਦੇਖੋ ਪੁਰਾਣਾ ਗੋਹਾ ਲੱਗਾ।
ਹੂੰ ਹੂੰ ਹਾਂ, ਇਹ ਦੂਜੇ ਤੀਜੇ ਧੋ ਹੋਣੀ ਸੈੱਟ।
ਹਾਂ, ਦੂਜੇ ਤੀਜੇ ਤੋਂ ਜਾਊ।
ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਵੈੜ ਨਾ ਜਾਤ ਪਾਤ ਵਾਲੀ ਵੇਖੋ, ਮੂੰਹਾਂ ਮਾ ਖਾਓ।
ਤੇ ਬਿਲਕੁਲ
ਛੋਟਾ ਕੰਨ ਕੋਣ, ਛੋਟੀ ਮੂੰਹ ਦੀ ਹੈ ਵੈੜ।
ਠੀਕ ਆ ਜੀ, ਛੋਟਾ ਮੂੰਹ ਆ, ਬਾਕੀ ਕੰਨ ਕੁੰਨ ਛੋਟਾ ਤੇ ਪਲੀ ਪੁਲੀ ਪੂਰੀ ਆ।
ਹਾਂਜੀ,
ਬਾਕੀ ਅੱਗੇ ਜਿਹੜੇ ਵੀਰ ਨੇ ਚੰਗੀ ਹੋਰ ਕੇਅਰ ਕਰ ਲੈਣੀ ਤਾਂ ਪਸ਼ੂ ਜਿਹੜਾ ਦੋਸਤੋ ਉਮੀਦੋਂ ਹੋਰ ਵੀ ਤੁਸੀਂ ਵੱਧ ਬਣਾ ਸਕਦੇ ਹੋ, ਚਾਹੇ ਚਵਾ ਵਾਲੇ ਪਾਸਿਓਂ ਵੇਖ ਲਈਏ ਤੇ ਚਾਹੇ ਸਿਹਤ ਵਾਲੇ ਪਾਸਿਓਂ ਵੇਖ ਲਈਏ।
ਇਹ ਕ੍ਰਾਸ ਦੇ ਵਿੱਚ ਨਾਲ ਸੰਧੂ ਸਾਹਿਬ ਜਿਹੜਾ ਆ ਜਾਂਦਾ ਡੰਗਰ ਕ੍ਰਾਸ ਦੇ ਵਿੱਚ, ਮੰਨ ਲਓ ਕਿ ਦੂਜੀਆਂ ਗਾਵਾਂ ਜੇ 25 ਲੀਟਰ ਦਿੰਦੀਆਂ, 16 ਲੀਟਰ 25 ਲੀਟਰ ਗਾਂਦਾ ਕ੍ਰਾਸ ਦਾ ਵਾਧਾ।
ਹਾਂਜੀ।
ਇਹ ਫੈਂਟ ਫੂਡ ਚੰਗੀ ਹੁੰਦੀ, ਉਹ ਤੋਂ ਠੰਡੀਆਂ ਸੀਲ ਹੁੰਦੀਆਂ।
ਬਿਲਕੁਲ।
ਬਾਕੀ ਹੁਣ ਆਪਾਂ ਪੱਖੇ ਬੰਦ ਕੀਤੇ, ਕੋਈ ਗਰਮੀਆਂ ਨਾਰਮਲੀ ਕੰਮ ਹੀ ਆਂਦਾ।
ਪਤਲਾ ਨਹੀਂ, ਨਾਰਮਲ ਵੇਖੋ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਆਹ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾਉਣ ਡਏ ਆ, ਤੇ ਟੈਂਕ ਨੂੰ ਆਪਾਂ ਕਹਿੰਦੇ ਵੀਰ ਨੂੰ ਖੋਲ ਕੇ ਚੰਗੀ ਤਰ੍ਹਾਂ ਦਿਖਾ ਦਈਏ।
ਟੈਂਕ ਜੀ ਖੋਲੋ।
ਤੇ ਐਸਟੀਮੇਟਡ ਹੁਣ ਜਿਹੜਾ ਬਾਲਟੀ 'ਚ ਪੈਂਦਾ ਦੁੱਧ ਚਾਹੇ ਬੋਲੇ ਤੇ 16।
16 ਲੀਟਰ ਸੰਧੂ ਸਾਹਿਬ ਪੂਰਾ। ਹਾਂ, ਜਿਹੜਾ ਮਰਜ਼ੀ ਵੀਰ ਭਰਾ ਹੋ ਕੇ ਦੋ ਟਾਈਮ ਚੁਆਈ ਕਰਕੇ ਫਿਰ ਖੜੇ।
ਠੀਕ ਹੈ ਜੀ।
ਹਾਂਜੀ, ਬਾਹਰ ਲੈ ਜੀ।
ਤੇ 16 ਲੀਟਰ ਭਰਾਵੋ ਇਹਦੇ ਕੋਲ ਇਸ ਟਾਈਮ ਬਿਲਕੁਲ ਮੌਜੂਦਾ ਦੁੱਧ ਆ, ਠੀਕ ਆ।
ਹਾਂ, ਬਾਹਰ
ਤੇ ਪੂਰੀ ਵਜਨਦਾਰ ਆ, ਪਲੀ ਪੋਸੀ ਪੂਰੀ ਆ। ਆਹ ਤੁਸੀਂ ਵੇਖ ਸਕਦੇ ਹੋ ਅਡਰ ਦੀ ਕੁਆਲਿਟੀ, ਥਣ ਭਾਂਡਾ ਵਾਹਵਾ ਚੰਗਾ ਹੈ ਤੇ ਥਣ ਥੁਣ ਵੀ ਪੂਰਾ ਐਨ ਮੁੱਠੀ ਵਾਲਾ ਜੀ, ਠੀਕ ਆ। ਚੰਗੇ ਸੋਹਣੇ ਹਵਾਨੇ ਚੱਡੇ ਦੀ ਮਾਲਕਣ ਤੇ 16 ਕਿੱਲੋ ਹੁਣ ਮੌਕੇ ਦਾ। ਬਾਕੀ ਦੁੱਧ ਜੇਕਰ ਦੋਸਤੋ ਪਾ ਦੂਗੀ ਚੰਗਾ, ਦੁੱਧ ਪਾ ਦੂਗੀ ਵਧੀਆ।
ਸੰਧੂ ਸਾਹਿਬ ਵਿਖਾ ਟੈਂਕ
ਤੇ ਆਹ ਫੇਸ ਕੁਆਲਿਟੀ ਹੈ ਜੀ,
ਖਿੱਚ ਕਰਾ ਅੱਛਾ
ਆਹ ਦੇਖੋ, ਆਹ ਲਓ ਜੀ, ਘੁਮਾਇਓ ਮਾੜਾ ਪਿੱਛੇ ਨੂੰ। ਹਾਂਜੀ, ਆਹ ਤਸੱਲੀ ਨਾਲ ਦਿਖਾ ਦਈਏ ਭਰਾਵਾਂ ਨੂੰ।
ਕੌਣ ਲਿਆ ਸਿੱਧਾ ਟੋਕੇ ਵੱਲ ਹੌਲੀ ਹੌਲੀ
ਬਾਕੀ ਥਣ ਥੁਣ ਜਿਹੜਾ ਦੋਸਤੋ ਵਧੀਆ ਲੋਹੜਿਆਂ ਦਾ ਥਣ ਲੱਗਾ, ਠੀਕ ਹੈ ਜੀ, ਚੰਗਾ ਕਮਾਲ ਦਾ ਥਣ ਆ, ਵੀ ਮੁੱਠੀ ਦਾ ਥਣ ਵੀ ਕਈ ਵੀਰ ਵੀ ਛੋਟਾ ਥਣ ਨਹੀਂ ਪਸੰਦ ਕਰਦੇ, ਛੋਟਾ ਥਣ ਵੈਸੇ ਵੀ ਕਿਸੇ ਪਸੰਦ ਲਾਇਕ ਨਹੀਂ ਲੱਗਦਾ ਹੈਗਾ, ਤੇ ਇੱਥੇ ਮੁੱਠੀ ਵਾਲਾ ਥਣ ਆ ਬਿਲਕੁਲ। ਆਹ ਦੇਖੋ ਭਰਾਵੋ। ਹਾਂਜੀ, ਟੈਂਕ ਭਾਈ ਮੋੜ ਤੋਂ ਲੈ ਜਾਓ। ਅੱਛਾ ਬੂਟੇ ਵੀਰ, ਕਿੰਨਾ ਕੁ ਮੁੱਲ ਫਿਰ ਲੈਣ ਦੇਣ?
ਮੰਨੋ ਟੈਂਕ। ਸੰਧੂ ਸਾਹਿਬ ਨਾ ਆਪਣਾ ਕੋਈ 60 ਨਾ 65 ਜਾਂ ਰੇਟ ਆ, ਐਵੇਂ 60 65 66 ਕੀਤੀ ਜਾਈਏ, 61,000 ਦੀ ਬੈਠ ਦੇ ਦਾਂਗੇ।
ਹਾਂਜੀ ਹਾਂਜੀ, 61,000 ਦੀ।
ਉਹ ਚੋਂ 500 ਰੁਪਇਆ ਮਾਨਤਾਨ ਕਰਾਂਗੇ ਜਿਹੜਾ ਭਰਾ ਆਊਗਾ।
ਠੀਕ ਹੈ ਜੀ।
ਹਾਂਜੀ, ਆਪਾਂ ਨੂੰ ਭਾਲਾ ਮਿਲੀ, ਆਪਾਂ ਭਾਲਾ ਦਾਂਗੇ। ਪਰ ਵੱਛੀ ਚਲੋ ਮੈਂ ਤਾਂ ਇਹ ਨਹੀਂ ਆਂਦਾ 65-70 ਹਜ਼ਾਰ ਭਾਵੇਂ ਮੁੱਲ ਕਰਕੇ ਵੇਚ ਸਕਦੀ ਹੈ।
ਹੂੰ ਹੂੰ
ਕਿਸੇ ਗੱਲੋਂ ਨਹੀਂ ਕਿ ਦੁੱਧ ਤੋਂ ਚੰਗੀ ਆ, ਸ਼ਕੀਨੀ ਜੀ ਵੀ ਆ, ਥਣ ਥੁਣ ਵੀ ਵਧੀਆ, ਨਾਲੇ ਤਾਜੀ ਸੂਈ ਆ।
ਹੂੰ ਬਿਲਕੁਲ।
ਯਾਦ ਪਾ ਵੀ ਸੰਧੂ ਸਾਹਿਬ ਇੱਕ ਨੰਬਰ, ਇਹ ਨਹੀਂ ਕਿ ਵੱਡੇ ਕੰਨਾਂ 'ਚ ਹੋਊ ਕਿਸ ਤਰ੍ਹਾਂ ਹੋਊਗੀ, ਸੀਲ ਠੰਡੀ ਬੜੀ ਉਸ ਤਰ੍ਹਾਂ ਵੀ।
ਹੂੰ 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 ਬਿਲਕੁਲ। ਸੋ ਬਿਲਕੁਲ ਜਿਹੜਾ ਦੋਸਤੋ ਦੋ ਨਸਲਾਂ ਦਾ ਸੁਮੇਲ ਆ ਤੇ ਸਾਹੀਵਾਲ HF ਦਾ ਸੁਮੇਲ ਆ, ਠੀਕ ਆ। ਥਣ ਚੱਡਾ ਪੂਰਾ ਸਾਫ ਆ, ਤੁਹਾਨੂੰ ਸਾਰੇ ਪਾਸਿਓਂ ਦਿਖਾਤਾ ਐਨ ਤਸੱਲੀ ਦੇ ਨਾਲ। ਸੋ ਕੰਟੈਕਟ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲ ਰਹੇ ਆ ਬਾਈ ਬੂਟੇ ਦੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਲਿਓ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਵੱਡੇ ਪੱਲੇ ਦੀ ਜਿਹੜੀ ਮੈਂ ਦਿਖਾਉਣੀ ਆ, ਚੰਗੀ ਮੱਝ ਆ, ਠੀਕ ਆ ਜੀ।
ਹਾਂ
ਤੇ ਅੱਖਾਂ ਬਿੱਲੀਆਂ ਨੇ, ਪਰ ਕੱਦ ਘੱਟ ਬਹੁਤ ਉੱਚਾ ਹੈਗਾ, ਠੀਕ ਆ ਜੀ। ਦੋ ਮੱਝਾਂ ਨੂੰ ਵਿੱਚ ਪਾਉਂਦੀ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਆ, ਠੀਕ ਆ। ਪਤਲਾ ਪਿੰਡਾ, ਫੇਸ ਕੁਆਲਿਟੀ ਤੁਸੀਂ ਆ ਵੇਖੋ, ਠੀਕ ਆ ਜੀ।
ਬਿਲਕੁਲ ਬਿੱਲੀਆਂ ਮਣਕੀ ਅੱਖ ਤੇ ਮੱਥਾ ਬੱਲਾ, ਤੇ ਜਿਵੇਂ ਆਪਾਂ ਕਹਿ ਦਿੰਦੇ ਵੀ ਕ੍ਰੋਸ ਹੁੰਦੀ ਆ, ਕ੍ਰੋਸ ਬਰੀਡ ਦੇ ਵਿੱਚ ਆ, ਜਿਵੇਂ ਨੀਲੀ ਦਾ ਪੱਖ ਤੇ ਮੋਹਰਾ ਦਾ ਨੀਲੀ ਦਾ ਜਿਹੜਾ ਪੱਖ ਆਪਾਂ ਕਹਿ ਦਿੰਦੇ
ਉੱਥੇ ਸੰਧੂ ਸਾਹਿਬ ਇਹਨੂੰ ਕੋਈ ਫਲ ਫੁੱਲ ਨਹੀਂ, ਚਲੋ ਫਲ ਤਾਂ ਹੁਣ ਅੱਗੇ ਬੱਝਾ ਨਾ ਪਸੰਦ ਪਈ ਆ, ਫਲ ਪਾਸੇ ਵੇ ਕੋਈ ਚੱਕਰ ਨਹੀਂ, ਜਿਤਨਾ ਮਰਜ਼ੀ ਇਹਨੂੰ ਚੋ ਜੋ ਮਰਜ਼ੀ ਕਰੋ, ਫਿਰ ਤਾਂ ਹੀ ਥਣ ਲੱਗਣਾ ਵੇਖਣ ਵਾਲਾ ਦਾ ਮੋਟਾ ਥਣ ਲੱਗਾ, ਤੇ ਚੁਆਈ ਬਹੁਤ ਜ਼ਿਆਦੀ ਹੈ ਮੈਂ ਇਹਦੀ, ਪੋਲੀ ਬੜੀ ਜ਼ਿਆਦੀ।
ਆ। ਆ ਵੀ ਪੋਲੀ ਆ। ਆ ਲਓ,
ਕਈ ਤਾਂ ਆਖਦੇ ਤੇ ਨਾ ਕਿ ਥਣਾ ਜਿਹੜਾ ਲੱਗਾ ਲਾਟੂ ਕਰੜੀ ਵਾ, ਹਾਂ ਕੋਈ ਕਾਰਨ ਹੀ ਨਹੀਂਗਾ।
ਉਹ ਲਾਟੂ ਆ ਕਰੜੀ ਹੋਊਗੀ। ਹਾਂ ਲਓ ਵੀ ਠੀਕ ਆ,
ਬਾਕੀ ਆ ਜਿਹੜੀਆਂ ਮੱਝਾਂ ਤੁਹਾਨੂੰ ਪਤਾ ਹੀ ਸੰਧੂ ਸਾਹਿਬ ਪਾਲਣੀਆਂ ਕਿਹੜਾ ਸੌਖੀਆਂ, ਵਿਰਲਾ ਵਾਂਝਾ।
ਵੀ ਵਿਰਲਾ ਵਾਂਝਾ ਪਸ਼ੂ ਇਹੋ ਜਿਹਾ ਨਜ਼ਰ ਆਉਂਦਾ ਕਿਤੇ।
ਹਾਂ
ਤੇ ਬਾਈ ਬੂਟੇ ਵੀਰ ਇਹ ਵੀ ਸੂਈ ਸਵਾਈ ਆ ਤੇ ਬੱਚਾ ਥੱਲੇ ਕੱਟਾ ਜੀ।
ਕੱਟਾ ਜੀ ਕੱਟਾ, ਇਹਨੂੰ ਅੱਜ ਨਵਾਂ ਦਿਨ ਜੇ ਸੂਈ ਨੂੰ।
ਦਿਨ ਕਿੰਨੇ ਹੋ ਗਏ ਸੂਈ ਨੂੰ? ਨੌਵਾਂ ਦਿਨ ਆ, ਤੇ ਸੂਆ ਆਪਾਂ ਕਿੰਨਾ ਕੁ ਮੰਨ ਲਈਏ?
ਮੰਨ ਲਓ ਆਪਾਂ ਸੰਧੂ ਤੀਜਾ ਕਰਕੇ ਲਈ ਵੱਡੀ ਮੱਝ ਆ, ਸੂਆ ਇਹਨਾਂ ਤੀਜਾ ਵੀ ਆ।
ਹਾਂ ਅੱਛਾ, ਲਓ ਵੀ ਦੋਸਤੋ, ਤੀਜਾ ਸੂਆ ਵੀਰ ਕਹਿੰਦਾ ਵੀ ਆਪਾਂ ਮੰਨ ਕੇ ਖਰੀਦੀ ਆ।
ਹਾਂਜੀ,
ਆਹ ਤੁਹਾਡੇ ਸਾਹਮਣੇ ਆ ਬਿਲਕੁਲ, ਬਾਕੀ ਤੁਹਾਡੀ ਆਪੋ ਆਪਣੀ ਸਮਝ ਆ।
ਰਾਜੀ ਡੰਗਰ ਦੇ ਵਿੱਚ ਇਹ ਹੋ ਸਕਦਾ ਚੌਥੇ ਵੀ ਡੰਗਰ ਹੋ ਜਾਂਦਾ, ਤੀਜੇ ਵੀ ਹੋ ਜਾਂਦਾ, ਪਤਾ ਨਹੀਂ ਇੱਕ ਦੇ ਸੂਏ ਦਾ ਲੱਗਦਾ।
ਹੂੰ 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 ਹੂੰ
ਹੁਣ ਆਪਾਂ ਤੀਜੇ ਹੀ ਲਿੱਸਾ ਡੰਗਰ ਹੋਵੇ ਤਾਂ ਵਿਖਾਉਣ ਲੱਗ ਪੈਂਦਾ ਸੂਆ।
ਹੂੰ ਤੇ ਫੁੱਲ ਵਜਨਦਾਰ ਆ, ਭਾਰੀ ਮੈਂ ਆ, ਠੀਕ ਆ। ਤੇ ਪੱਲੇ ਵੱਡੇ ਦੀ ਆ ਵੀ। ਆਹ ਵੇਖੋ ਪਿੱਛੋਂ ਪਿੱਠ ਪੁੱਠਾ ਵੇਖੋ, ਥੱਬਿਆਂ ਤੇ ਥੱਬੇ ਤੇ ਪੰਡਾਂ ਪਾਈ ਖੜੀ ਆ। ਤੇ ਜਿਹੜਾ ਦੁੱਧ ਬਿਲਕੁਲ ਬਿਲਕੁਲ, ਵੈਸੇ 2.5 ਫੁੱਟੇ ਤਾਂ ਆਪਾਂ ਬੜੇ ਵੇਖੇ, 2-2.5 ਫੁੱਟੇ।
ਪੁੱਠਾ ਮੈਂ 3 ਫੁੱਟ ਹੀ ਹੋਣਾ ਵੀ ਜੋੜਾ। ਆ ਵੇਖੋ ਕਿੱਡਾ ਮੋਟਾ,
ਤੇ ਆਹ ਤੁਸੀਂ ਵੇਖੋ ਦੋਸਤੋ, 1 ਮੀਟਰ ਘੱਟੋ ਘੱਟ ਵੀ ਜਿਹੜਾ ਪੁੱਠਾ ਹੀ ਆ, ਠੀਕ ਆ। ਤੇ ਮੈਂ ਵੱਡੀ ਆ। ਤੇ ਹੁਣ ਵੀਰੇ ਜਿਹੜਾ ਦੁੱਧ ਥੱਲੇ ਚਵਾਵਾਂਗੇ ਉਹ ਕਿੰਨਾ?
13 ਲੀਟਰ ਸੰਧੂ ਸਾਹਿਬ ਪੂਰਾ ਮੌਜੂਦ ਆ ਮੈਂ ਇਸ ਟਾਈਮ ਦੁੱਧ।
13 ਲੀਟਰ।
ਹਾਂ
ਲਓ ਵੀ।
ਆ ਬੱਚਾ ਤੁਹਾਨੂੰ ਦੱਸਿਆ 8-9 ਦਿਨਾਂ ਦਾ, ਤੇ ਮੈਂ ਮੈਲੇ ਤੇ ਆ ਕੇ ਹੁਣ ਆਈ ਆ।
ਹਾਂ ਅੱਛਾ ਜੀ।
15 ਲੀਟਰ ਦੁੱਧ ਕਰੂਗੀ, ਗਰਮੀ ਗੁਰਮੀ ਆ, ਸਿਆਲ ਹੋਇਆ ਇਹ ਮੈਂ 18 ਲੀਟਰ ਦੇਣਾ ਚਾਹੀਦਾ ਦੁੱਧ।
ਹੂੰ
ਮੌਸਮ ਦਾ ਤੁਹਾਨੂੰ ਪਤਾ ਫਰਕ ਆ ਫਿਰ, ਇਹ ਵੰਡ ਵੁੰਡ ਜ਼ਿਆਦਾ ਪਾਵਾਂਗੇ ਤਾਂ 19 21 ਹੋ ਸਕਦੀ ਆ।
ਬਿਲਕੁਲ ਜੀ। ਹੂੰ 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 ਬਿਲਕੁਲ ਵੱਡੀ ਮੈਂ ਆ ਦੋਸਤੋ, ਖੋਲ ਕੇ ਤੋੜ ਕੇ ਦਿਖਾਉਣੇ ਆ ਤੁਹਾਨੂੰ।
ਆਹ ਕਾਰਨ ਹੈ। ਖੋਲੋ ਟੈਂਕ ਜੀ।
ਤੇ ਅੱਜ ਜੇਕਰ 5, 7, 8 ਦਿਨਾਂ ਦੀ ਸੂਈ ਦੇ ਥੱਲੇ 13 ਹੈ, ਤੇ ਆਪਾਂ ਉਮੀਦ ਕਰ ਸਕਦੇ ਹਾਂ ਵੀ ਇਹੋ ਜਿਹੇ ਪਸ਼ੂ ਤੋਂ ਵੀ ਘੱਟੋ ਘੱਟ 15 ਤੋਂ ਪਲੱਸ ਚੱਲੂਗੀ।
ਹਾਂ
ਵੀ ਇਹਨੂੰ 15 ਪਲੱਸ ਵੈਸੇ ਆਂਦਾ ਕੁਛ ਨਹੀਂਗਾ, ਬਾਕੀ ਆਪਾਂ ਸਮੇਂ ਤੇ ਛੱਡ ਦਿੰਦੇ ਹਾਂ ਤੇ ਜਿਹੜਾ ਭੈਣ ਭਰਾ ਅੱਗੇ ਲੈ ਕੇ ਜਾਊਗਾ ਉਹਦੀ ਸੇਵਾ ਤੇ ਡਿਪੈਂਡ ਆ, ਚੰਗੀ ਸੇਵਾ।
ਸੰਧੂ ਸਾਹਿਬ ਹੈ 13, ਇਹ ਨਹੀਂਗਾ ਕਿ 11 ਹੋਊਗਾ 10 13 ਆਖਾਂਗੇ, ਹੈ 13।
ਹਾਂ ਹੁਣ ਹੈ 13, ਹੈ 13, ਜਿਹੜਾ ਕਿਸੇ ਵੀਰ ਨੇ ਚਵਾਈ ਕਰਨੀ ਆ ਅੱਜ 13।
ਹਾਂ ਐ ਬਿਲਕੁਲ ਨਿਚੜ ਜਾਣਾ ਜੀ ਚੋਲੀ ਨਾ, ਬਿਲਕੁਲ ਨਿਚੜ ਜਾਣਾ।
ਹਾਂਜੀ ਹਾਂਜੀ, ਲਓ ਜੀ,
ਹੁਣ ਚਲੋ ਫਲ ਜਾ ਮੱਝਾਂ ਥਣਾ ਜਾ ਗਈ ਮੱਝ ਅਗਲੇ ਬੰਨੇ।
ਬਿਲਕੁਲ ਜੀ। ਤੇ ਫੁੱਲ ਵੱਡੇ ਕੱਦ ਜੁੱਸੇ ਵਾਲੀ ਮੈਂ ਆ ਦੋਸਤੋ, ਠੀਕ ਆ। ਤੇ ਪਸੰਦ ਆਊਗੀ ਤੁਹਾਨੂੰ। ਤੇ ਵੱਡੀ ਮੈਂ, ਕਿਉਂਕਿ ਬਹੁਤੇ ਵੀਰ ਪਸ਼ੂ ਦੋ ਰੱਖ ਕੇ, ਦੋ ਦੀ ਥਾਂ ਇੱਕ ਬਜਾਏ ਰੱਖ ਕੇ ਇੱਕ ਪਸ਼ੂ ਰੱਖਣਾ ਚਾਹੁੰਦੇ ਆ, ਤੇ ਇਹੋ ਜਿਹਾ ਪਸ਼ੂ ਦਾ ਵਾਧਾ ਦੋਸਤੋ ਹੈਗਾ ਵੀ ਇੱਕ ਪਸ਼ੂ ਆਪਾਂ ਲੈ ਜਾਂਦੇ ਆ ਤੇ ਘਾਟੇ ਵਾਧੇ ਜਿਹੜੇ ਸਾਰੇ ਪੂਰੇ ਕਰ ਦਿੰਦਾ ਦੁੱਧ ਵਾਲੇ ਪਾਸਿਓਂ, ਠੀਕ ਆ। ਤੇ ਬਿਲਕੁਲ ਬੈਕ ਸਾਈਡ ਤੋਂ ਥਣ ਲੇਵਾ ਪੱਧਰ ਆ ਵੇਖੋ, ਠੀਕ ਆ। ਥਣ ਮੋਟਾ ਵੀਰਾਂ ਦਾ ਵੀ ਬਹੁਤੇ ਵੀਰਾਂ ਦੇ ਵੀ ਲਾਟੂ ਥਣ ਮੋਟਾ ਥਣ ਵੀ ਚਵਾਈ ਕਰੜੀ ਆ, ਬਾਕੀ ਪੋਲੀ ਚਵਾਈ ਆ।
ਇਹ ਆਮ ਜਿਆਦਾ ਸੰਧੂ ਸਾਹਿਬ ਇਹ ਥਣ ਦੇ ਵਿੱਚ ਨਾ ਚਵਾਈ ਕਰੜੀ ਨਿਕਲਦੀ ਆ, ਪਰ ਇਹ ਬਹੁਤ ਜ਼ਿਆਦਾ ਪੋਲੀ ਨਿਕਲੀ ਮੱਝ।
ਹਾਂ।
ਕਈ ਡੰਗਰ ਹੁੰਦੇ ਵੀ ਆ।
ਠੀਕ ਆ ਜੀ, ਠੀਕ ਆ, ਬਿਲਕੁਲ ਬਿਲਕੁਲ ਜੀ।
ਹਾਂ
ਬਾਕੀ ਭਰਾਵੋ ਚੰਗੀ ਮੈਂ ਆ, ਵੱਡੀ ਆ, ਨਸਾਂ ਨੁਸਾਂ ਵੇਖੋ ਤੁਸੀਂ, ਨਾੜਾਂ ਵੇਣ ਵੂਣ ਵੈਸੇ ਪਿੰਡੇ ਤੇ ਐ ਵੀ ਜਿਵੇਂ ਉਹਦੇ ਫੁਲਕਾਰੀ ਤੇ ਕਢਾਈ ਕੀਤੀ ਆ ਵੀ ਉਹ ਗੱਲਬਾਤ ਆ।
ਪਰ ਸੰਧੂ ਸਾਹਿਬ ਅਸੀਂ ਹੁਣ ਲਾਇਆ, ਚਲੋ ਤੇਲ ਲਾਇਆ ਸਿੰਗਾਂ ਨੂੰ ਪਿੰਡੇ ਨੂੰ ਵੀ, ਇਹ ਆਟੋਮੈਟਿਕ ਗਰਮੀ ਹੁੰਦੀ ਨਾ, ਇਹਦੇ ਅੰਦਰੋਂ ਇੰਨੀ ਸੰਧਿਆਈ ਨਿਕਲਦੀ, ਪਤਾ ਨੀ ਘਿਓ ਗਿਆ ਕਿਸੇ ਜਾ ਦਿੱਤਾ, ਸੰਧਿਆਈ ਬਹੁਤ ਨਿਕਲਦੀ ਐ ਨੂੰ ਪਿੰਡੇ ਦੇ ਹੱਥ ਲੱਗੇ ਦੇਖਣ ਵਾਲਾ ਖੂ ਤੇਲ ਲੱਗਾ ਹੁੰਦਾ।
ਠੀਕ ਆ। ਹਾਂ ਹਾਂ ਹਾਂ।
ਸਾਂਭੀ ਕਿਸੇ ਨੇ ਚੰਗੀ, ਮੈਂ ਸਾਂਭੀ ਕਾ ਕਿੱਡਾ ਸਰੀਰ ਆ।
ਆਹ ਦੇਖੋ ਜੀ, ਬੜਾ ਬੜਾ ਜੀ। ਤੇ ਆਹ ਦੇਖੋ ਜੀ, ਪੂਰੀ ਰੀਝ ਕਿਸੇ ਵੀਰ ਨੇ ਅੱਗੋਂ ਵੀ ਚਲੋ ਲਾਈ ਆ ਵੀ ਸ਼ਾਬਾਸ਼ ਉਸ ਵੀਰ ਦੇ ਵੀ ਜਿਹਨੇ ਅੱਗੋਂ ਪੂਰੀ ਚੰਗੀ ਕੇਅਰ।
ਬੇਲ ਬਾਲ ਦਾ ਸੰਧੂ ਸਾਹਿਬ 7-8 ਫੁੱਟ ਹੀ ਹੋਣੀ ਆ।
ਬਿਲਕੁਲ। ਐਡਾ ਪਸ਼ੂ ਨਾ ਬਾਈ ਵੈਸੇ ਵੀ ਆਪਾਂ ਗੱਲ ਕਰੀਏ ਤੇ ਰਜਾਉਣਾ ਹੀ ਬਹੁਤ ਔਖਾ, ਤੇ ਅੱਗੇ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਕੇ ਜਾਊਗਾ ਜਿਹਨੇ ਚੰਗੇ ਖਾਸੇ ਪੈਸੇ ਵੀ ਦੋਸਤੋ ਲਾਉਣੇ ਆ।
ਆਹੋ ਮੰਨ ਲਓ ਟੋਕਰੇ ਦਾ ਕੀ ਬਣਨਾ।
ਨਹੀਂ ਜੀ, ਇੱਕ ਦੋ ਟੋਕਰੇ ਨਾਲ ਇਸ ਬਿਲਕੁਲ ਵੱਡਾ ਪਸ਼ੂ ਆ ਜਿਹਨੇ ਅਕਸਰ 15-16 ਲੀਟਰ ਚੋਣਾ।
ਹਾਂਜੀ
ਤੇ ਬਾਕੀ ਥਣ ਭਾਂਡਾ ਤੇ ਟਾਈਮ ਜ਼ਰੂਰ ਦੋਸਤੋ ਨੋਟ ਕਰ ਲਿਓ, ਠੀਕ ਆ। ਥਣ ਭਾਂਡਾ ਚੰਗਾ ਖੁੱਲ੍ਹਾ, ਧੱਕ ਜਿੰਨਾ ਕੁ ਵਿਖਾਲਾ ਅੱਗੇ ਨੂੰ ਆ, ਉਨਾ ਹੀ ਬੈਕ ਸਾਈਡ ਨੂੰ ਸ਼ਾਮ ਨੂੰ ਬਿਲਕੁਲ ਬਣਦੀ ਜਦੋਂ ਹੋਊਗੀ ਇੰਨਾ ਕੀ ਹੋਊਗਾ, ਠੀਕ ਆ। ਤੇ ਅੱਜ ਤੁਸੀਂ ਕੋਈ ਇਕੱਲੀ ਉਹ ਕਹਿਣ ਵਾਲੀ ਗੱਲ ਨਹੀਂ ਬਾਈ ਬੂਟੇ ਵੀਰ ਵੀ ਇੱਕ ਹੁੰਦਾ ਨਾ ਵੀ ਯਾਰ ਕਹਿ ਤਾ ਵੀ 13 ਕਿੱਲੋ ਵੀ ਚਲੋ ਭੈਣ ਭਰਾ ਕਿਸੇ ਆਨਲਾਈਨ ਸੌਦਾ ਕਰ ਹੀ ਲੈਣਾ, ਪਰ ਇਹ ਆ ਵੀ ਇੱਥੇ 13 ਲੀਟਰ ਚੋਣਗੇ ਭੈਣ ਭਰਾ।
ਹਾਂਜੀ ਹਾਂਜੀ। ਮੈਂ ਨਾ ਸੰਧੂ ਸਾਹਿਬ ਆਪਾਂ ਚਲੋ ਮਹਾਰਾਜ ਸੁੱਖ ਰੱਖੇ ਕੰਮ ਚੱਲਦਾ ਆਪਣਾ ਚਲਾਉਣਾ, ਇਹ ਨਹੀਂ ਆਪਾਂ ਕਿ ਠੱਗੀ ਕਿਸੇ ਨਾਲ ਮਾਰ ਕੇ ਇੱਕ ਨਾ ਕੋਈ ਲੈ ਜੂ ਗਾਂ ਫਿਰ ਉਹਨੇ ਤਾਂ ਨਹੀਂ ਆਉਣਾ, ਜਿਹੜਾ ਖੜੂਗਾ 2-4 ਮੱਝਾਂ ਹੋਰ ਲੈ ਕੇ ਜਾਊ।
ਹਾਂ ਹਾਂ, ਬਿਲਕੁਲ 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 ਜੀ ਬਿਲਕੁਲ। ਵੱਡੀ ਮੈਂ ਆ ਭਰਾਵੋ, ਜਿਹੜੇ ਵੀਰ ਨੇ ਘੱਟੋ ਘੱਟ ਵੀ ਪੈਸੇ ਬਿਲਕੁਲ ਨੇੜੇ ਤੇੜੇ ਲਾਉਣੇ ਆ, ਤੁਸੀਂ ਜ਼ਰੂਰ ਡਿਸਾਈਡ ਕਰ ਲਿਓ। ਤੇ ਉਸ ਤੋਂ ਪਹਿਲਾਂ ਜਿਹੜੀ ਚਵਾਈ ਆ, ਪਹਿਲ ਜਿਹੜੀ ਹੈਗੀ ਆ, ਘਰੇ ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਹੋ ਸਕਦਾ ਵਿਖਾਉਣ ਦੇ ਵਿੱਚ ਦੱਸਣ 'ਚ ਕੋਈ ਫਰਕ ਹੋਵੇ।
ਸਾਂਭੀ ਦਾ ਸੰਧੂ ਸਾਹਿਬ ਕਿਸੇ ਨੇ ਇੰਨੀ ਆ ਤੇ ਕੱਲੀ ਕੱਲੀ ਇਸਾਂ ਪਿੰਡੋਂ ਨਾੜ ਦੱਸਣ ਡਈ ਇਹਦੀ ਐ ਮੋਟੀਆਂ ਮੋਟੀਆਂ ਪਤਾ ਨਹੀਂ ਕੀ ਕਰਦੇ ਆ।
ਆਹ ਲਓ ਜੀ, ਆਪਾਂ ਹੁਣ ਵਿਖਾਉਂਦੇ
ਵੇਖ ਆ ਵੇਖੋ ਨਾ ਆ ਕਿਵੇਂ ਦੱਸਣ ਡੀਆਂ ਸਾਰੇ ਪਿੰਡੇ ਦੇ ਹੀ, ਇਹ ਹੁਣ ਰੱਸੀਆਂ ਹੁੰਦੀਆਂ।
ਆਹ ਲਓ। ਹਾਂ ਹਾਂ, ਲਓ ਜੀ। ਅੱਛਾ ਵੀਰ ਬੂਟੇ, ਮੈਂ ਵੱਡੀ ਆ, ਦੁੱਧ ਵਾਲੇ ਪਾਸੇ ਚਲੋ ਚੰਗਾ ਪਸ਼ੂ ਆ, ਤੇ ਕੀ ਰੇਟ ਕਿੰਨੇ ਮੁੱਲ ਦੀ ਫਿਰ ਜਿਹੜੀ ਦੇ ਲੈ ਕਰਨੀ ਇਹਦੀ?
ਸੰਧੂ ਸਾਹਿਬ ਇਹੋ ਜਿਹੀਆਂ ਮੱਝਾਂ ਚਲੋ ਆਪਾਂ ਡੇਢ ਡੇਢ ਮੁੱਲ ਕੀਤਾ ਵਿਕੀਆਂ ਵੀ ਹੈਗੀਆਂ, ਪਰ ਇਹਦਾ ਸਹੀ ਮੁੱਲ ਕਰਾਂਗੇ ਆਪਾਂ 1,18,000 ਰੁਪਈਆ, ਉਹਦੇ ਵਿੱਚ ਛੋਟ ਛਾਪਾ ਕਰਾਂਗੇ।
ਹਾਂਜੀ, 1 ਲੱਖ।
ਹਾਂਜੀ 1.18।
1 ਲੱਖ 18। ਠੀਕ ਹੈ ਜੀ, 1,18,000 ਭਰਾਵੋ ਇਹਦੀ ਕੀਮਤ ਆ, ਡਿਮਾਂਡ ਆ, ਠੀਕ ਆ। ਅਤੇ ਮੈਂ ਪਸੰਦ ਆਊਗੀ ਤੁਹਾਨੂੰ, ਇਹ ਵੀ ਸ਼ਰਤ ਪੱਕੀ ਆ। ਤੇ ਸੂਆ ਵੀਰ ਤੀਜਾ ਕਹਿੰਦਾ, ਹਰ ਇੱਕ ਵੀਰ ਨੇ ਆਪੋ ਆਪਣੀ ਸਮਝ ਆ, ਠੀਕ ਆ।
ਮੈਂ ਵੀ ਤੇ ਚਵਾਈ ਵੀ ਸੰਧੂ ਸਾਹਿਬ ਪਸੰਦ ਆਊ ਇਹਦੀ, ਮੱਝ ਵੀ ਚਵਾਈ ਵੀ ਬੜੀ ਪਸੰਦ ਆਊ।
ਹਾਂਜੀ, ਠੀਕ ਆ ਜੀ, ਠੀਕ ਆ।
ਹਾਂਜੀ
ਤੇ 1,18,000 ਜਿਹੜੀ ਦੋਸਤੋ ਇਹਦੀ ਡਿਮਾਂਡ ਆ, ਕੀਮਤ ਆ, ਮੁੱਲ ਆ, ਠੀਕ ਆ, ਪ੍ਰਾਈਜ਼ ਆ, ਤੇ ਮੈਂ ਪਸੰਦ ਆਊਗੀ।
ਜਿਸ ਤਰ੍ਹਾਂ ਸੰਧੂ ਸਾਹਿਬ ਦੀ ਬੇਲ ਬੂਲ ਆ ਨਾ ਮਧਰੀ ਗੋਡੀ, ਮੈਂ ਕਿ ਉੱਚੀ ਹੁੰਦੀ ਤੇ ਬੰਦੇ ਨੂੰ ਏਡੀ ਹੋਣੀ, ਬੰਦੇ ਏਡੀ ਹੋਣੀ ਸੀ ਮੱਝ, ਇਹਨਾਂ ਕਿ ਬੇਲ ਜ਼ਿਆਦੀ ਆ ਮਧਰੀ ਗੋਡੀ ਦੀ ਮੱਝ ਆ।
ਹੂੰ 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 ਬਿਲਕੁਲ ਜੀ ਬਿਲਕੁਲ। ਬਿਲਕੁਲ।
ਬੇਲ ਤਾਂ ਵੇਖੋ ਕਿੰਨੀ ਇਹਦੀ, ਮੂੰਹ ਤੋਂ ਹਿਸਾਬ ਲੱਗਦਾ 8 ਫੁੱਟ ਹੀ ਲੰਮੀ ਹੋਣੀ ਹੈ।
ਹੂੰ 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 ਹੂੰ।
ਲਓ ਵੀ ਕੋਈ ਸ਼ੱਕ ਨਹੀਂ ਕਿ ਚੰਗੀ ਮੈਂਹ ਆ, ਠੀਕ ਆ। ਜ਼ਰੂਰ ਤੁਸੀਂ ਜਿਹੜਾ ਦੋਸਤੋ ਫੈਸਲਾ ਕਰ ਲਿਓ ਇਸ।
ਇਹ ਸੰਧੂ ਠੰਡੀ ਬੜੀ ਜੇ, ਜਿਸ ਤਰ੍ਹਾਂ ਮਰਜ਼ੀ ਇਹਦੇ ਪੁੱਠੇ ਬੰਨੇ ਬਾਈ, ਸਿੱਧੇ ਬਾਈ, ਕਾਰਨ ਨਹੀਂ ਕੋਈ ਲੱਗਾ।
ਹਾਂ,
ਵੇਖ ਮਾਰੀ ਜਾਓ, ਜਿਵੇਂ ਮਰਜ਼ੀ ਧਾਰਾ ਮਾਰੀ ਜਾਓ, ਧਾਰ ਵੇਖੋ, ਕੋਈ ਕਾਰਨ ਹੀ ਨਹੀਂ ਗੱਲ ਨੂੰ।
ਲਓ ਜੀ।
ਹਾਂ, ਇਹ ਗਾਵਾਂ ਵਾਲਾ ਹਿਸਾਬ ਹੀ ਇਹਦਾ।
ਹਾਂ, ਐਡੀ ਮੈਂ ਦੀ ਵੈਸੇ ਅੜੀ ਨਹੀਂ ਮਾਣ ਹੁੰਦੀ, ਪਰ ਕੋਈ ਗੱਲਬਾਤ ਨਹੀਂ ਗੀ।
ਮੈਂ ਕਈ ਵਾਰ ਵੇਖਦਾ ਰਹਿੰਦਾ ਹੈ, ਮੈਂ ਕਿਹਾ ਨਹੀਂ ਹੁੰਦੀ ਕਿ ਮੈਂ ਨਾ ਵੇਖਦਾ ਰਹਿੰਦਾ ਕਈ ਵਾਰ, ਮੈਂ ਕਿਹਾ ਚਲੋ 100 ਫਲ ਦਾ ਕਈ ਵਾਰ ਵਾਧਾ ਘਾਟਾ ਹੋ ਜਾਂਦਾ।
ਹਾਂ
ਤੇ ਕੱਲ ਮੈਂ ਵੈਸੇ ਹੀ ਥੱਲੇ ਤੇ ਬੈਠਾ, ਬੱਚੇ ਦਾ ਕਰਦੀ ਬੜਾ, ਇਹ ਨਹੀਂ ਕਰਦੀ, ਵੈਸੇ ਉਤਰਾ ਪਸੰਦ ਹੁੰਦੀ।
ਹਾਂ, ਲਓ ਜੀ, ਇਹ ਚਲੋ ਵਾਧੇ ਵਾਲੀ ਗੱਲ ਆ ਜੀ।
ਹਾਂ, ਵਾਧੇ ਵਾਲੀ ਹੁੰਦੀ ਆ, ਪਤਾ ਨਹੀਂ ਹੁੰਦਾ ਬੱਚੇ ਦਾ ਵਾਧਾ ਘਾਟਾ ਹੋ ਜਾਂਦਾ ਤਾਂ ਉਹ।
ਬਿਲਕੁਲ ਬਿਲਕੁਲ। ਸੋ ਦੋਸਤੋ, ਇਹ ਸੀਗੀ ਮੱਝ ਪੂਰੇ ਵੱਡੇ ਪੱਲੇ ਦੇ ਵਿੱਚ, ਪੂਰੀ ਗੱਲਬਾਤ ਇਸ ਮੱਝ ਦੀ। ਇਸ ਤੋਂ ਬਾਅਦ ਇੱਕ ਤੁਹਾਨੂੰ ਵੱਛੀ ਦਿਖਾਉਣੇ ਆ। ਪਹਿਲਾ ਸੂਆ ਪਲੂਣ ਵੱਛੀ ਸੂਣੀ ਆ, ਠੀਕ ਆ।
ਹਾਂਜੀ, ਪਹਿਲਾਂ ਲਿਆ ਸੰਧੂ ਸਾਹਿਬ।
ਤੇ ਕਾਲਾ ਰੰਗ, ਇੱਕ ਰੰਗ ਕਾਲੀ ਆ, ਬਾਕੀ ਕੁਝ ਕੁ ਥੱਲੇ ਡਾਟ ਸਪੌਟ ਜਿਹੜੇ ਹੈਗੇ ਆ ਵਾਈਟ। ਤੇ ਇਹਦੀ ਵੀਰ ਜੀ ਡਿਟੇਲ ਕੀ ਆ, ਦਿਨ ਕਿੰਨੇ ਲੈ ਜੂ ਅਜੇ ਪਹਿਲਣ ਵੱਛੀ?
ਡਿਟੇਲ ਸੰਧੂ ਸਾਹਿਬ ਇਹਦੇ 12 ਦੇ ਰਹਿੰਦੇ ਜੀ।
12 ਦਿਨ।
ਹਾਂਜੀ, 12 ਦੇ ਰਹਿੰਦੇ ਜੀ।
ਠੀਕ ਆ ਜੀ। ਵੱਛੀ
ਤੇ 23 ਤਰੀਕ ਨੂੰ ਹੁੰਦੇ ਦਿਨ ਤੇ 12 ਕੁ ਰਹਿੰਦੇ ਆ, ਅੱਜ 11 ਗਈ ਆ, 23 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ ਇਹਦੇ।
ਬਿਲਕੁਲ 11 ਹਜੇ। ਠੀਕ ਹੈ, ਬਸ 11 12 ਦਿਨ ਹੈ ਨਾ।
ਇਹ ਨਹੀਂ ਆਪਾਂ ਆ ਸਕਦੇ ਕਿ ਪਹਿਲਾਂ 2 ਦਿਨ ਸੂ ਸਕਦੀ ਆ ਤੇ ਬਾਅਦ ਚ ਵੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਆਹ ਵੱਛੀ ਆ, ਠੀਕ ਆ। ਪਹਿਲਣ ਵੱਛੀ ਨੇ ਸੂਣਾ ਤੇ ਥਣ ਭਾਂਡਾ ਤੁਸੀਂ ਆ ਵੇਖੋ, ਠੀਕ ਆ।
ਨਾ
ਆਹ ਦੇਖੋ, ਠੀਕ ਆ। ਥਣ ਥੁਣ ਚੰਗਾ ਬਿਲਕੁਲ ਮੁੱਠੀ ਵਾਲਾ।
ਥਾਂ ਥੂਣ ਪੂਰਾ ਲੱਗਾ, ਪਹਿਲਾਂ ਵੇੜਾਂ ਦਾ ਏਡਾ ਥਾਂ ਨਹੀਂ ਤਾਂ ਮੱਝਾਂ ਵਰਗਾ ਲੱਗਾ।
ਹਾਂ, ਪੂਰਾ ਬਿਲਕੁਲ ਜੀ, ਠੀਕ ਆ। ਨੋ ਡਾਊਟ ਥਣ ਵਧੀਆ ਹੈਗਾ ਵੀ ਕੋਈ ਵੀਰ ਇਹ ਤੁਸੀਂ ਡਿਸਾਈਡ ਕਰਕੇ ਆਉਂਦੇ ਵੀ ਯਾਰ ਛੋਟਾ ਜਿਹਾ ਥਣ, ਇਹ ਥਣ ਪੂਰਾ ਮੁੱਠੀ ਵਾਲਾ, ਠੀਕ ਆ। ਤੇ ਵੱਛੀ ਨੇ ਪਹਿਲਾ ਸੂਆ ਸੂਣਾ ਤੇ ਚੰਗੀ ਵੱਛੀ ਆ, ਨਵੀਂ ਵੱਛੀ ਆ।
ਰਾਜੀ ਰੂਜੀ ਵੀ ਚੰਗੀ ਆ, ਮੇਲ ਬੂਲ ਵੀ ਚੰਗੀ ਆ।
ਹਾਂ ਬਿਲਕੁਲ। ਤਾਂ ਖੋਲ ਦੋ ਜੀ, ਦਿਖਾ ਦਿਓ ਟੈਂਕ।
ਖੋਲ ਟਾਈਮ ਜੀ।
ਹੋ ਗਿਆ।
ਇਹ ਅੱਜ ਹੀ ਆਈ ਆ, ਥੋੜਾ ਡਰਦੀ ਤੇ ਪੱਠੇ ਪੁੱਠੇ ਵੀ ਨਹੀਂ ਖਾਣ ਡਈ।
ਹਾਂ, ਹੂੰ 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 ਹੂੰ। ਲਓ ਵੀ
ਹੌਲੀ ਹੌਲੀ ਹੌਲੀ।
ਆਏ
ਇਹ
ਅੱਗੋਂ ਵੀ ਟੈਂਕ ਆ ਹੈ।
ਆ ਟੈਂਕ ਟੈਂਕ ਸੰਭਾਲੀ ਫਿਰਦਾ ਫਿਰ ਦੂਜਾ।
ਹਾਂ, ਟੈਂਕ ਹੀ ਸੰਭਾਲੀ ਫਿਰਦਾ। ਆ ਲਓ ਵੀ ਅੜੀਆਂ।
ਇਹਨੂੰ ਪਾਣੀ ਪੂਣੀ ਤੇ ਖੜਾ, ਇਹ ਭੇਤਨ ਨਹੀਂ ਪਾਣੀ ਦੀ ਵੀ ਇਹ।
ਹਾਂ, ਲਓ ਜੀ, ਕਰੋ ਦੋਸਤੋ ਚੈੱਕ। ਤੇ ਕੋਈ ਹਫਤਾ ਖੰਡ ਕੱਢੂਗੀ ਸਮਾਂ, ਹਨਾ।
ਕੱਢੋਗੇ ਸੰਧੂ ਸਾਹਿਬ, ਕੱਢ ਜਾਣਾ ਨੇ।
ਹਾਂ, ਲਓ ਵੀ ਦੋਸਤੋ, ਆ ਜੇ ਵੀਰ ਬੂਟੇ ਹੋਰਾਂ ਦੇ ਕੋਲ ਪਲੂਣ ਵੱਛੀ ਸੂਣੀ ਆ, ਪਹਿਲਾ ਸੂਆ। ਬਹੁਤੇ ਵੀਰਾਂ ਦੀ ਆਪਦੀ ਇੱਛਾ ਹੁੰਦੀ ਹੈ ਵੀ ਪਹਿਲਣ ਵੱਛੀ ਖਰੀਦੀਏ, ਤਾਂ ਤੁਸੀਂ ਹੱਥ ਪਾ ਸਕਦੇ ਹੋ। ਆਹ ਦੇਖੋ,
ਕਰਨ ਲੱਗੇ, ਕਰਨ ਲੱਗੇ ਆ।
ਆਉਣ ਮੁੜਦੇ ਹੈ ਜੀ। ਹਾਂ, ਅੱਜ ਦੋਸਤੋ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਤੇ ਸੀਗੇ ਅਮੀਰਕੇ ਪਿੰਡ ਤੋਂ। ਬਿਲਕੁਲ ਖਾਸ ਵਿਜ਼ਿਟ ਜਿਹੜੀ ਆ ਪਿੰਡ ਅਮੀਰਕੇ ਕਰਨੀ ਆ, ਅਮਰਕੋਟ ਦੇ ਬਿਲਕੁਲ ਨਜ਼ਦੀਕ। ਤੇ ਪਸ਼ੂ ਸਾਰੇ ਓਵਰਆਲ ਜਿੰਨੇ ਵੀ ਦਿਖਾਏ ਸਾਰੇ ਚੰਗੇ ਹੁੰਦੇ ਆ ਦੋਸਤੋ। ਤੇ ਰੇਟ ਭਾਅ ਪੜਤਾ ਵੀ ਤਕਰੀਬਨ ਅੱਜ ਠੀਕ ਆ। ਫਿਲਹਾਲ ਤੁਸੀਂ ਆਪਦੇ ਹਿਸਾਬ ਨਾਲ ਮੁੱਲ ਕੋਈ ਵੀਰ ਲਾਵੇ, ਪਰ ਇੱਕ ਵਾਰੀ ਇੱਥੇ ਆਣ ਕੇ ਚੰਗੀ ਤਸੱਲੀ ਨਾਲ ਉਨੀ ਬਣਦੀ ਥਣ ਦੀ ਬਰਾਬਰ ਦੀ ਚੀਜ਼ ਜਿਹੜੀ ਹੈ ਦੋਸਤੋ ਉਹ ਜ਼ਰੂਰ ਦੇਖ ਲਿਓ। ਤੇ ਬੂਟੇ ਵੀਰ, ਇਸ ਵੱਛੀ ਦਾ ਜਿਹੜਾ ਪਹਿਲਣ ਸੂਣੀ ਹੈ, ਕਿੰਨਾ ਮੁੱਲ ਆ?
ਸੰਧੂ ਸਾਹਿਬ, ਮੁੱਲ ਆਪਾਂ ਦਾ ਜਾਇਜ਼ ਹੀ ਰੱਖੀਏ।
ਅੱਛਾ ਜੀ।
42,500 ਦੀ ਵੱਛੀ ਦੇ ਦਾਂਗੇ।
42.5 ਦੀ।
42,500।
ਠੀਕ ਆ, 42.5 ਦੀ ਭਰਾਵੋ ਇਹ ਵੱਛੀ ਹੋ ਜੂਗੀ, ਠੀਕ ਆ।
ਵਿੱਚੋਂ ਵਿੱਚੋਂ 5-700 ਮਾਨਤਾਨ ਕਰਾਇਆ ਵੀਰ ਭਰਾ ਆਊਗਾ ਨਾ, 500 ਰੁਪਇਆ ਛੋਟ ਕਰਾਂਗੇ ਉਹਨੂੰ।
ਹਾਂਜੀ ਹਾਂਜੀ। ਲਓ ਜੀ, 5-700, ਕੋਈ 100 200 ਨਹੀਂ, 5-700 ਰੁਪਈਆ ਮਾਨਤਾਨ ਹੋ ਜਾਊਗਾ, ਠੀਕ ਹੈ ਜੀ। ਤੇ ਵੱਛੀ ਚੰਗੀ ਆ ਤੇ ਜਰੂਰ ਤੁਸੀਂ ਜਿਹੜਾ ਕੰਟੈਕਟ ਕਰ ਲਿਓ। ਤੇ ਨੰਬਰ ਵੀਰ ਬੂਟੇ ਜਰੂਰ ਆਪਣੇ ਦੱਸ ਦਈਏ।
ਹਾਂਜੀ ਸੰਧੂ ਸਾਹਿਬ, ਨੰਬਰ 84371 98948।
ਹਾਂਜੀ। ਠੀਕ ਹੈ ਜੀ। ਸੋ ਦੋਸਤੋ ਇਹ ਨੰਬਰ ਬਿਲਕੁਲ ਲਗਾਤਾਰ ਇਹ ਸਕਰੀਨ ਦੇ ਥੱਲੇ ਚੱਲਦੇ ਪਏ ਆ, ਠੀਕ ਆ।
ਟੈਂਕ
ਅੱਜ ਫਿਲਹਾਲ ਵੀਰ ਦੇ ਕੋਲੇ ਪਸ਼ੂ ਸੀਗੇ ਚਾਰ, ਤੇ ਚਾਰੇ ਆਪਾਂ ਦਿਖਾਤੇ ਆ ਤੁਹਾਨੂੰ, ਠੀਕ ਆ।
ਤਿੰਨ ਜੀ।
ਤਿੰਨ ਪਸ਼ੂ ਸੀਗੇ, ਠੀਕ ਆ।
ਹਾਂਜੀ,
ਤੇ ਜਿਹੜੀ ਚੌਥੀ ਹੋਣਾ ਇਹ ਵੀ ਵਿੱਚ ਆਪਾਂ ਗਿਣਾਤੀ ਹੈ, ਠੀਕ ਆ।
ਠੀਕ ਆ ਵੀ ਬਣਾ ਦਈਏ।
ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।